ਬੀਤੇ ਦਿਨੀ ਤਰਨਤਾਰਨ ਦਾਣਾ ਮੰਡੀ ਵਿੱਚ PRO Channel TV ਦੇ ਵੱਲੋਂ ਇੱਕ ਖਬਰ ਦਿਖਾਈ ਗਈ ਸੀ ਕਿ ਹਜੇ ਤੱਕ ਕਣਕ ਦੀ ਫਸਲ ਦੀ ਖਰੀਦ ਦੀ ਸ਼ੁਰੂਆਤ ਨਹੀਂ ਕੀਤੀ ਗਈ ਹੈ। ਜਦੋਂ ਇਹ ਖਬਰ ਪ੍ਰਕਾਸ਼ਿਤ ਹੋਈ ਤਾਂ ਅੱਜ ਕਣਕ ਦੀ ਫਸਲ ਦੀ ਸ਼ੁਰੂਆਤ ਕੀਤੀ ਗਈ ਹੈ। PRO Channel 2 ਦੀ ਟੀਵੀ ਦਾ ਖਬਰ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਤਰਨਤਾਰਨ ਡੀਸੀ ਦੇ ਵੱਲੋਂ ਮੰਡੀ ਵਿੱਚ ਪਹੁੰਚ ਕੇ ਕਣਕ ਦੀ ਖਰੀਦ ਦੀ ਸ਼ੁਰੂਆਤ ਕੀਤੀ ਗਈ ਅਤੇ ਉਹਨਾਂ ਕਹਿਣਾ ਹੈ ਕਿ ਮੰਡੀ ਵਿੱਚ ਪੂਰੀ ਤਰ੍ਹਾਂ ਦੀ ਤਿਆਰੀ ਹੈ ਅਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਕਿਸਾਨਾਂ ਨੂੰ ਨਹੀਂ ਆਉਣ ਦਿੱਤੀ ਜਾਵੇਗੀ।
ਅੱਜ ਤੁਸੀਂ ਮੰਡੀ ਵਿੱਚ ਆਏ ਜੋ ਤੇ ਸਰ, ਕਿਸ ਤਰ੍ਹਾਂ ਜਿਹੜੀ ਖਰੀਦ ਕਰਵਾ ਜਿਹੜੀ ਕੀਤੀ ਗਈ ਹੈ?
ਹਾਂਜੀ, ਦੇਖੋ, ਸਾਡੇ ਜ਼ਿਲ੍ਹੇ ਦੇ ਵਿੱਚ 7.5 ਲੱਖ ਐਮਟੀ ਜੋ ਹੈ ਕਣਕ ਦੀ ਆਮਦਨ ਹੋਣੀ ਹੈ ਜੀ ਸਾਰੀ ਮੰਡੀਆਂ ਦੇ ਵਿੱਚ। ਸਾਡੇ ਸਾਰੇ ਪ੍ਰਬੰਧ ਪੂਰੇ ਹੈ, ਭਾਵੇਂ ਉਹ ਲਿਫਟਿੰਗ ਦਾ ਹੋਵੇ, ਅਨਲੋਡਿੰਗ ਦਾ ਹੋਵੇ, ਲੋਡਿੰਗ ਦਾ ਹੋਵੇ। ਸਾਡੇ ਸਟੋਰੇਜ ਕਪੈਸਿਟੀ ਦੀ ਕੋਈ ਇਸ਼ੂ ਨਹੀਂ ਹੈ। ਸਾਡੀ ਜੋ ਲੱਗਣੀ ਹੈ ਰੇਲ ਹੈੱਡ ਤੇ ਜਾਂ ਜਾਣੀ ਹੈ ਐਫਸੀਆਈ ਵੱਲੋਂ, ਉਹ ਵੀ ਸਾਰੇ ਪ੍ਰਬੰਧ ਆਪਣੇ ਪੂਰੇ ਹੈ। ਔਰ ਸਾਡਾ 1.5 ਲੱਖ ਐਮਟੀ ਦੀ ਸਟੋਰੇਜ ਕਪੈਸਿਟੀ ਦਾ ਇਸ਼ੂ ਸੀ, ਉਹ ਵੀ ਸੌਰਟ ਆਊਟ ਹੋ ਗਿਆ ਜੀ, ਉਹ ਵੀ ਐਫਸੀਆਈ ਨੇ ਕਹਿਤਾ। ਬਾਰਦਾਨੇ ਦਾ ਕੋਈ ਇਸ਼ੂ ਨਹੀਂ ਹੈ ਔਰ ਸਾਰੇ ਟੈਂਡਰ ਸਾਡੇ ਕੰਪਲੀਟ ਹੋ ਚੁੱਕੇ ਹੈ। ਬਹੁਤ ਹੀ ਵਧੀਆ ਮਾਹੌਲ ਹੈ ਔਰ ਸੁੱਖ ਛੇਤੀ ਅਸੀਂ ਇਹਨੂੰ ਸਾਰੇ ਸੀਜ਼ਨ ਨੂੰ ਜੋ ਹੈ 15 ਮਈ ਤੱਕ ਜੋ ਹੈ ਕੰਪਲੀਟ ਕਰਾ ਦਾਂਗੇ।
ਤੇ ਸਰ, ਇਹ ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਜਿਸ ਤਰ੍ਹਾਂ ਮੌਸਮ ਵੇਖ ਕੇ ਕਣਕ ਚੁੱਕੀ ਲੈ ਕੇ ਮੰਡੀਆਂ ਚ ਆਉਣਗੇ?
ਮੈਂ ਇਹੀ ਕਿ ਜਲਦਬਾਜ਼ੀ ਨਾ ਕਰਨ, ਰਾਤ ਨੂੰ ਜੋ ਹੈ ਨਾ ਕੱਟਣ ਉਹਨੂੰ, ਕਿਉਂਕਿ ਫਿਰ ਮੋਇਸਚਰ ਇੱਥੇ ਹੋਏਗਾ, ਇੱਥੇ ਪੜੀ ਰਹੇਗੀ, ਉਹਦਾ ਕੋਈ ਜ਼ਿਆਦਾ ਫਾਇਦਾ ਨਹੀਂ ਹੈ ਕਿਉਂਕਿ ਸੁੱਕਦੀ ਨਹੀਂ ਹੈ। ਤੇ ਜਦੋਂ ਵੀ ਉਹਨਾਂ ਨੂੰ ਲੱਗਦਾ ਹੈ ਕਿ ਮੋਇਸਚਰ 13 ਔਰ 12 ਦੇ ਵਿੱਚ ਮੇਂ ਹੈ, ਉਸ ਟਾਈਮ ਹੀ ਆਪਣੀ ਕਟਾਈ ਸ਼ੁਰੂ ਕਰਨ ਦੀ, ਤਾਂ ਕਿ ਉਹ ਜੋ ਹੈ ਇੱਕ ਅੱਧੇ ਦਿਨਾਂ 'ਚ ਪੂਰੀ 12 ਤੇ ਆ ਜਾਏ ਮੋਇਸਚਰ ਔਰ ਪਰਚੇਜ ਸੌਖੀ ਹੋ ਸਕੇ।
ਤੇ ਸਰ, ਇਹ ਜਿਸ ਤਰ੍ਹਾਂ ਪੇਮੈਂਟ ਕਿਸ ਤਰ੍ਹਾਂ ਵਾ, ਕਿਸਾਨਾਂ ਨੂੰ ਕਿੰਨੀ ਜਲਦੀ ਮਿਲ ਸਕਦੀ?
ਵੈਸੇ ਸਰਕਾਰੀ ਤੋਂ 48 ਘੰਟੇ ਦੇ ਅੰਦਰ ਪੇਮੈਂਟ ਕਰਨੀ ਹੁੰਦੀ ਹੈ, ਬਟ ਅਸੀਂ ਉਹਨੂੰ ਵੀ ਘਟਾਤਾ, ਹੁਣ ਅਸੀਂ 24 ਘੰਟੇ 'ਚ 100% ਪੇਮੈਂਟ ਕਰਾਂਗੇ।
ਸਰ, ਅੱਜ ਡੀਸੀ ਸਾਹਿਬ ਪਹੁੰਚੇ ਤੇ ਵਿਜ਼ਿਟ ਕੀਤਾ ਔਰ ਜਿਹੜੀ ਖਰੀਦ ਉਹਦੀ ਸ਼ੁਰੂਆਤ ਕਰਵਾਈ ਗਈ, ਕੀ ਕਹਿਣਾ ਚਾਹੁੰਦੇ?
ਹਾਂਜੀ ਸਰ, ਉਹ ਬੱਲੇ ਪਰਚੇਜ ਪਾਉਣ ਵਾਸਤੇ ਆਏ ਸੀ ਤੇ ਸ਼ੁਰੂ ਕਰਾ ਗਏ ਆ, ਮਤਲਬ ਕਿ ਢੇਰੀਆਂ ਨਾਲ ਸੈੱਟ ਕਰਕੇ ਤੇ ਜਿਹੜੀਆਂ ਪਾਸ ਕਰਵਾਤੀਆਂ ਤੇ ਅੱਜ ਤੋਂ ਜਿਹੜਾ ਪਰਚੇਜ ਜਿਹੜੀ ਉਹ ਹੋਊਗੀ।
ਤੇ ਕਿਸ ਤਰ੍ਹਾਂ ਤੁਸੀਂ ਵੇਖਦੇ ਜੇ ਪ੍ਰਬੰਧ ਹੈ ਜਿਹੜੇ ਕਿ ਕਿਸ ਤਰ੍ਹਾਂ?
ਪ੍ਰਬੰਧ ਤਕਰੀਬਨ ਮੁਕੰਮਲ ਹੈ ਜੀ ਸਾਰੇ ਸਾਰੇ ਮਹਿਕਮਿਆਂ ਵੱਲੋਂ। ਬਾਰਦਾਨੇ ਦਾ ਵੀ ਪੂਰਾ ਪ੍ਰਬੰਧ ਹੈ ਜੀ।
ਅਕਸਰ ਵੇਖਣ ਨੂੰ ਮਿਲਦਾ ਥੋੜੀ ਦਿੱਕਤ ਆ ਜਾਂਦੀ ਜਦੋਂ ਲਿਫਟਿੰਗ ਹੁੰਦੀ ਹੈ।
ਹਾਂਜੀ।
ਉਹਦੇ ਬਾਰੇ?
ਉਹ ਡੀਸੀ ਸਾਹਿਬ ਦੇ ਧਿਆਨ 'ਚ ਲਿਆਂਦਾ ਜੀ ਤੇ ਲਿਫਟਿੰਗ ਦੀ ਜਿਹੜੀ ਸਾਨੂੰ ਹਰ ਸਾਲ ਪ੍ਰੋਬਲਮ ਆਉਂਦੀ ਹੈ, ਉਹ ਕਹਿੰਦੇ ਇਹਦਾ ਕੋਈ ਨਹੀਂ, ਸ਼ੁਰੂ ਤੋਂ ਹੀ ਆਪਾਂ ਧਿਆਨ ਰੱਖ ਕੇ ਇਹਨੂੰ ਜਿਹੜਾ ਉਹ ਠੀਕ ਕਰਾਵਾਂਗੇ।
ਜੀ ਸਰ, ਅੱਜ ਡੀਸੀ ਸਾਹਿਬ ਵਿਜ਼ਿਟ ਕੀਤਾ ਔਰ ਜਿਹੜੀ ਖਰੀਦ ਵਾ ਉਹ ਸ਼ੁਰੂਆਤ ਕੀਤੀ ਗਈ, ਕੀ ਕਹਿਣਾ ਚਾਹੁੰਦੇ?
ਡੀਸੀ ਸਾਹਿਬ ਨੇ ਬਹੁਤ ਯੋਗ ਪ੍ਰਬੰਧਾਂ ਨਾਲ ਵਧੀਆ ਪ੍ਰਬੰਧ ਕਰਕੇ ਖਰੀਦ ਦਾ ਸ਼ੁਰੂਆਤ ਕੀਤੀ ਆ ਔਰ ਆੜ੍ਹਤੀਆਂ ਤੇ ਕਿਸਾਨਾਂ ਨੂੰ ਭਰੋਸਾ ਦਵਾਇਆ ਕਿ ਤੁਹਾਡੀ ਪੇਮੈਂਟ ਬਾਰਦਾਨੇ ਦੀ ਕਿਸੇ ਤਰ੍ਹਾਂ ਦੀ ਤੁਹਾਨੂੰ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ। ਇਹ ਡੀਸੀ ਸਾਹਿਬ ਦੇ ਯੋਗ ਪ੍ਰਬੰਧ ਜਿਹੜੇ ਆ, ਉਹਨਾਂ ਦੀ ਸ਼ਲਾਘਾ ਕਰਦੇ ਆ।
ਤੁਹਾਨੂੰ ਕਿਸ ਤਰ੍ਹਾਂ ਲੱਗਾ ਜੀ, ਜਿਵੇਂ ਕਿ ਡੀਸੀ ਸਾਹਿਬ ਪਹੁੰਚੇ ਔਰ ਖਰੀਦ ਥੋੜੀ ਜਿਹੀ ਲੇਟ ਹੋਈ ਹੈ ਪਰ ਹੋਣ ਦੀ ਸ਼ੁਰੂਆਤ ਕੀਤੀ ਗਈ ਹੈ, ਤੇ ਕੀ ਕਹਿਣਾ ਚਾਹੁੰਦੇ ਇਸ ਵਿੱਚ ਕਿ ਕਿਸ ਤਰ੍ਹਾਂ ਦੇ ਪ੍ਰਬੰਧ ਹੋਣੇ ਚਾਹੀਦੇ, ਤੁਹਾਨੂੰ ਆੜ੍ਹਤੀਆਂ ਨੂੰ ਕੋਈ ਮੁਸ਼ਕਲ ਨਾ ਆਵੇ?
ਪ੍ਰਬੰਧ ਅਸੀਂ ਇਸ ਤਰ੍ਹਾਂ ਦੇ ਹੋਣੇ ਚਾਹੀਦੇ, ਕਿਸਾਨਾਂ ਨੂੰ ਆਉਂਦਿਆਂ ਸਾਰ ਸੁੱਕੀ ਕਣਕ ਲੈ ਕੇ ਆਉਣ, ਉਹਨਾਂ ਨੂੰ ਭਰਾਈ ਵੇਲੇ ਕੋਈ ਮੁਸ਼ਕਲ ਨਾ ਆਵੇ, ਭਰੀ ਜਾਵੇ। ਔਰ ਆੜ੍ਹਤੀਆਂ ਨੂੰ ਇਹ ਆ ਕਿ ਉਹਦੀ ਲਿਫਟਿੰਗ ਜਿਹੜੀ ਸਹੀ ਟਾਈਮ ਸਿਰ ਹੋਵੇ ਤੇ ਕਿਸਾਨਾਂ ਦੀ ਨਾਲ ਦੇ ਨਾਲ ਪੇਮੈਂਟ ਵੀ ਉਹਨਾਂ ਨੂੰ ਸਹੀ ਟਾਈਮ ਸਿਰ ਮਿਲੇ।
PRO Channel 2 TV ਕੱਲ ਖਬਰ ਨਸ਼ਰ ਕੀਤੀ ਗਈ ਸੀ ਕਿ ਮੰਡੀ ਦੇ ਵਿੱਚ ਜਿਹੜੀ ਆ ਇਸ ਵਾਰ ਕਣਕ ਦੀ ਜਿਹੜੀ ਆ ਸ਼ੁਰੂਆਤ ਹੋਈ ਹੋਈ, ਪਰ ਵੇਖਣ ਨੂੰ ਮਿਲਦਾ ਹੈ ਕਿ ਖਰੀਦ ਜਿਹੜੀ ਹੈ ਸ਼ੁਰੂਆਤ ਨਹੀਂ ਕੀਤੀ ਗਈ ਸੀ। ਸੋ ਕੱਲ ਖਬਰ ਨਸ਼ਰ ਕੀਤੀ ਗਈ, ਸੋ ਅੱਜ ਪ੍ਰਸ਼ਾਸਨ ਵੱਲੋਂ ਜਿਹੜਾ ਵੇਖਿਆ ਗਿਆ ਵਾ ਕਿ ਇਹ ਖਰੀਦ ਜਿਹੜੀ ਹੈ ਸ਼ੁਰੂਆਤ ਕਰ ਦਿੱਤੀ ਗਈ ਹੈ ਔਰ ਤਰਨ ਤਾਰਨ ਦੇ ਡੀਸੀ ਇੱਥੇ ਪਹੁੰਚੇ ਸੀ, ਜਿਨ੍ਹਾਂ ਵੱਲੋਂ ਇਹ ਖਰੀਦ ਸ਼ੁਰੂਆਤ ਕੀਤੀ ਗਈ ਹੈ। ਉਸ ਦੇ ਨਾਲ ਨਾਲ ਇਹ ਵੀ ਦੱਸਿਆ ਗਿਆ ਹੈ ਕਿ ਕਿਸਾਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਕੋਈ ਵੀ ਆਪਣੀ ਫਸਲ ਜਿਹੜੀ ਆ ਉਹ ਬਿਲਕੁਲ ਮੰਡੀ ਵਿੱਚ ਸੁਕਾ ਕੇ ਲਿਆਵੇ, ਤਾਂ ਕਿ ਉਹਨਾਂ ਨੂੰ ਇੱਥੇ ਖੱਜਲ ਖੁਆਰੀ ਉਹਨਾਂ ਦੀ ਬਿਲਕੁਲ ਨਹੀਂ ਹੋਏਗੀ। ਸੁੱਕੀ ਕਣਕ ਹੋਏਗੀ, ਆਉਂਦੇ ਸੁੱਟਣਗੇ ਔਰ ਨਾਲ ਉਸੇ ਵਕਤ ਜਿਹੜਾ ਹੋਗੀ ਉਹਨਾਂ ਦੀ ਪੇਮੈਂਟ ਆਨਲਾਈਨ ਪਾ ਦਿੱਤੀ ਜਾਵੇਗੀ। ਸੋ ਮੰਡੀਆਂ ਦੇ ਵਿੱਚ ਜਿਹੜੇ ਪ੍ਰਬੰਧ ਨੇ, ਉਹਨਾਂ ਦਾ ਮੰਨਣਾ ਹੈ ਕਿ ਮੁਕੰਮਲ ਪ੍ਰਬੰਧ ਕੀਤੇ ਗਏ ਨੇ, ਕਿਸੇ ਤਰ੍ਹਾਂ ਦੀ ਕਿਸਾਨਾਂ ਨੂੰ ਕੋਈ ਵੀ ਮੁਸ਼ਕਲ ਜਿਹੜੀ ਆ ਉਹ ਨਹੀਂ ਆਵੇਗੀ, ਕਿਉਂਕਿ ਕਿਸਾਨ ਜਿਹੜੇ ਨੇ ਬਹੁਤ ਮਿਹਨਤ ਕਰਦੇ ਨੇ ਔਰ ਮਿਹਨਤ ਜਿਹੜੀ ਆ ਉਹ ਇੱਥੇ ਲਿਆ ਕੇ ਪਹੁੰਚਦੇ ਨੇ। ਪਰ ਇੱਥੇ ਇਹ ਪਾਣੀ ਦਾ ਪ੍ਰਬੰਧ ਵੀ ਹੈ, ਪੱਖਿਆਂ ਦਾ ਪ੍ਰਬੰਧ ਵੀ ਹੈ, ਛਾਂ ਦਾ ਪ੍ਰਬੰਧ ਵੀ ਹੈ, ਪੂਰੇ ਪ੍ਰਬੰਧ ਜਿਹੜੇ ਆ ਉਹ ਮੁਕੰਮਲ ਕੀਤੇ ਗਏ ਸੀ। ਸੋ ਅੱਜ ਕਿਸਾਨਾਂ ਦਾ ਮੂੰਹ ਮਿੱਠਾ ਕਰਵਾ ਕੇ ਜਿਹੜੀ ਕਿ ਉਹਨਾਂ ਦੀ ਫਸਲ ਜਿਹੜੀ ਆ ਖਰੀਦੀ ਗਈ ਹੈ। ਸੋ ਤਰਨ ਤਾਰਨ ਦੇ ਡੀਸੀ ਖੁਦ ਪਹੁੰਚੇ ਔਰ ਉਹਨਾਂ ਵੱਲੋਂ ਵਿਜ਼ਿਟ ਕੀਤਾ ਗਿਆ ਔਰ ਵੇਖਣ ਨੂੰ ਮਿਲਦਾ ਹੈ ਕਿ ਇੱਥੇ ਜਿਹੜੇ ਕਰਨੈਲ ਸਿੰਘ ਦਿਓ ਪ੍ਰਧਾਨ ਸੀ ਜਾਂ ਦਿਲਬਾਗ ਸਿੰਘ ਬਾਠ ਉਹ ਪ੍ਰਧਾਨ ਸੀ, ਤਾਂ ਦੋਨੇ ਪ੍ਰਧਾਨ ਜਦੋਂ ਮਿਲੇ ਸੀ ਤਾਂ ਉਹਨਾਂ ਨੇ ਬੜੀ ਖੁਸ਼ੀ ਜ਼ਾਹਿਰ ਕੀਤੀ ਹੈ ਕਿ ਜੋ ਅੱਜ ਪਹੁੰਚੇ ਤਾਂ ਉਹਨਾਂ ਵੱਲੋਂ ਅੱਜ ਦੀ ਜਿਹੜੀ ਖਰੀਦ ਸ਼ੁਰੂਆਤ ਕਰ ਦਿੱਤੀ ਗਈ ਹੈ। ਕੈਮਰਾਮੈਨ ਵੀਕੇ ਭਾਰਗਵ ਦੇ ਨਾਲ reporter Vijay Kumar, Pro Channel 2, Tarn Taran.